ਹਾਂਜੀ,
ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਰਾਗ ਗੋੜੀ ਸੁਖਮਨੀ, ਮਹੱਲਾ ਪੰਜਵਾਂ। ਗੁਰ ਕੀ ਮਤ ਤੂੰ ਲੈ ਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ।
ਹੁਣ ਇਹੋ ਸਤਿਗੁਰਾਂ ਦੇ ਬਚਨ ਲੜੀਵਾਰ ਅਸੀਂ ਪਹਿਲਾਂ ਵੀ ਸੁਣ ਰਹੇ ਹਾਂ। ਸਤਿਗੁਰਾਂ ਜਿਹੜੇ ਬਚਨ ਸਟਾਰਟ ਨੇ ਕਿਹਾ ਕਿ ਗੁਰੂ ਦੇ ਨਾਮ ਤੋਂ ਬਗੈਰ ਹੋਰ ਕੋਈ ਚੀਜ਼ ਨਾਲ ਚੱਲਣ ਵਾਲੀ ਨਹੀਂ ਹੈਗੀ। ਬਾਰ-ਬਾਰ ਉਹਨਾਂ ਨੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਅਲੱਗ-ਅਲੱਗ ਬਚਨਾਂ ਨਾਲ, ਜਿਸ ਤਰ੍ਹਾਂ ਪਿਛਲੀ ਵਾਰ ਬਚਨ ਕਿ Mann Parbodhahu Har Kae Naae। ਹੁਣ ਅੱਜ ਸਤਿਗੁਰਾਂ ਦੇ ਜੋ ਬਚਨ ਨੇ ਫਰਮਾ ਰਹੇ ਨੇ, ਗੁਰੂ ਕੀ ਮਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਹੁਣ ਕਿੰਨਾ ਸਰਲ ਜਿਹੜਾ ਆ ਸਤਿਗੁਰਾਂ ਦਾ ਸੰਦੇਸ਼ ਹੈ। ਉਹ ਕਹਿੰਦੇ ਕਿ ਬੜੇ ਬੜੇ ਜਿਹੜੇ ਸੀ ਗਿਆਨਵਾਨ ਜਿਹੜੇ ਡੁੱਬ ਚੁੱਕੇ ਨੇ ਇੱਥੇ, ਬੜੀ ਬੜੀ ਜਿਹੜੀ ਮੱਤ ਰੱਖਣ ਵਾਲੇ ਸੀ। ਜਿਸ ਤਰ੍ਹਾਂ ਅਸੀਂ ਰਾਵਣ ਦੀ ਗੱਲ ਕਰਦੇ ਹਾਂ, ਕਹਿੰਦੇ ਚਾਰਾਂ ਵੇਦਾਂ ਦਾ ਗਿਆਤਾ ਸੀ ਉਹ, ਕਿੱਡਾ ਵੱਡਾ ਟੀਕਾਕਾਰ ਸੀ, ਪੰਡਤ ਸੀ, ਲੇਕਿਨ ਗੱਲ ਨਹੀਂ ਬਣੀ। ਹੁਣ ਉਹੀ ਸਤਿਗੁਰ ਫਰਮਾਉਂਦੇ ਨੇ ਕਿ ਗੁਰੂ ਕੀ ਮੱਤ ਤੂੰ ਲੈ ਇਆਣੇ। ਕਹਿੰਦੇ ਜਿਹੜੇ ਗੁਰੂ ਮੱਤ ਦੇ ਰਿਹਾ ਏ ਉਹਨੂੰ ਲੈ, ਉਹਨੂੰ ਸਮਝ, ਜੋ ਰਸਤਾ ਦੱਸ ਰਿਹਾ ਏ ਉਹਦੇ ਤੇ ਚੱਲ। ਹੁਣ ਗੁਰੂ ਕੀ ਕਹਿ ਰਿਹਾ ਹੈ? ਗੁਰੂ ਇਹ ਨਹੀਂ ਕਹਿ ਰਿਹਾ ਕਿ ਕੋਈ ਸੰਸਾਰੀ ਚੀਜ਼ਾਂ ਦੀ ਸਾਨੂੰ ਕੋਈ ਦੌੜ ਲਵਾ ਰਿਹਾ ਹੈ। ਉਹ ਇੱਕੋ ਹੀ ਗੱਲ ਕਰਦਾ ਹੈ। ਉਹ ਗੱਲ ਕਹਿੰਦਾ ਕਿ ਗੁਰ ਭਗਤੀ ਜਿਹੜੀ ਹੈ, ਪ੍ਰਭੂ ਭਗਤੀ, ਉਹ ਕਰ ਤੂੰ, ਉਹਦੇ ਵਿੱਚ ਹੀ ਸਭ ਕੁਛ। ਸਤਿਗੁਰਾਂ ਨੇ ਫਰਮਾਉਣਾ ਕਿ ਦਾਤਾਂ ਨੂੰ ਪਾ ਲਿਆ ਤੇ ਦਾਤਾਂ ਸਾਰੀਆਂ ਆਪੇ ਹੀ ਵਿੱਚ ਆ ਜਾਣੀਆਂ ਨੇ। ਹੁਣ ਇੱਥੇ ਕੀ ਫਰਮਾ ਰਹੇ ਨੇ ਕਿ ਭਗਤ ਬਿਨਾਂ ਬਹੁ ਡੂਬੇ ਸਿਆਣੇ। ਹੁਣ ਭਗਤੀ ਕਾਹਦੀ ਕਰਨੀ ਹੈ? ਭਗਤੀ ਤਾਂ ਅਸੀਂ ਵੀ ਸਾਰੇ ਕਰ ਰਹੇ ਹਾਂ, ਭਗਤੀ ਤਾਂ ਕਰ ਹੀ ਰਹੇ ਹਾਂ ਨਾ ਸਾਰੇ, ਆਪਣੇ ਆਪਣੇ ਬੱਚਿਆਂ ਦੀ, ਆਪਣੇ ਆਪਣੇ ਕਾਰੋਬਾਰਾਂ ਦੀ, ਜਿੱਥੋਂ ਜਿੱਥੋਂ ਤੱਕ ਵੀ ਸਾਡਾ ਮੋਹ ਜੁੜਿਆ ਹੈ, ਸਭ ਦੀ ਭਗਤੀ ਚੱਲ ਰਹੀ ਹੈ। ਪਰ ਇੱਥੇ ਜਿਹੜੀ ਉਹਨਾਂ ਨੇ ਗੱਲ ਕਰ ਰਹੇ ਨੇ, ਉਹ ਸਤਿਗੁਰੂ ਉਸ ਪਰਮੇਸ਼ਵਰ ਦੀ ਭਗਤੀ ਦੀ ਗੱਲ ਕਰ ਰਹੇ ਨੇ। ਪਿੱਛੇ ਵੀ ਉਹਨਾਂ ਨੇ ਬਚਨ ਫਰਮਾਇਆ ਕਿ ਜਿਸ ਜਿਨ ਦੀਏ ਤੁਝੇ ਤਿਸ ਬੁਝੇ ਨਾ ਗਿਆਨਾ, ਨਾਮ ਵਿਸਾਰ ਨਾਨਕ ਪਛਤਾਨਾ।
ਉਹਨੇ ਕਿਹਾ ਕਿ ਉਹਦੇ ਨਾਮ ਨੂੰ ਪ- ਵਿਸਾਰ ਕੇ ਤੂੰ ਬਾਕੀ ਸਾਰਿਆਂ ਨਾਲ ਆਪਣੀ ਬਣਾਈ ਹੈ, ਪਰ ਉਹਨੂੰ ਤੂੰ ਭੁੱਲ ਗਿਆ ਹੈ, ਇਸ ਕਰਕੇ ਤੂੰ ਪਛਤਾਉਂਦਾ ਰਹਿਣਾ ਹਰ ਵੇਲੇ, ਜਦੋਂ ਤੱਕ ਉਹਦੇ ਨਾਲ ਨਾ ਬਣੀ। ਕਿ ਬਣੇ ਤੋ ਸਤਿਗੁਰ ਸੇ ਬਣੇ। ਜੇ ਉਹਦੇ ਨਾਲ ਨਾ ਬਣੀ, ਸਾਰੀ ਦੁਨੀਆ ਨਾਲ ਬਣ ਗਈ, ਸਾਰੀਆਂ ਚੀਜ਼ਾਂ ਨਾਲ ਬਣ ਗਈ, ਤੇ ਇੱਥੇ ਉਹ ਕਹਿੰਦੇ ਕਿ ਇਹ ਬਣੀ ਕਿਸੇ ਕੰਮ ਹੀ ਨਹੀਂ ਆਉਣੀ, ਕਿਉਂਕਿ ਕਿਸੇ ਦੇ ਵਿੱਚ ਵੀ ਇੰਨੀ ਨਹੀਂ ਤਾਕਤ ਹੈਗੀ ਕਿ ਸਾਨੂੰ ਇੱਥੋਂ ਬਾਹਰ ਕੱਢ ਸਕੇ। ਇਸ ਕਰਕੇ ਉਹਨਾਂ ਨੇ ਫਰਮਾਇਆ ਕਿ ਗੁਰੂ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾ ਬਹੁਤ ਡੂਬੇ ਸਿਆਣੇ। ਬੜੇ ਬੜੇ ਸਿਆਣੇ ਜਿਹੜੇ ਨੇ ਉਹ ਇੱਥੇ ਵਿਚਾਰੇ ਗਰਕ ਹੋ ਗਏ। ਧਰਮਰਾਜ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਸੰਗਲਾਂ 'ਚ ਜਿਸ ਤਰ੍ਹਾਂ ਕਹਿੰਦੇ ਬੰਨ੍ਹ ਕੇ ਹਾਜ਼ਰ ਕੀਤਾ ਗਿਆ। ਇੱਥੇ ਲੋਕੀ ਉਹਨਾਂ ਕੋਲੋਂ ਹੱਲ ਪੁੱਛਦੇ ਸੀ ਆਪਣੀਆਂ ਚੀਜ਼ਾਂ ਦੇ। ਬੜੇ ਬੜੇ ਜਿਹੜੇ ਪੰਚਾਇਤਾਂ ਦੇ ਮੈਂਬਰ ਜਾਂ ਬੜੇ ਬੜੇ ਵੱਡੇ ਜਿਹੜੇ ਗਿਆਨਵਾਨ ਸੀ, ਜਿਨ੍ਹਾਂ ਨੇ ਇੱਥੇ ਜੱਜ ਬਣੇ, ਲੋਕਾਂ ਦੇ ਫੈਸਲੇ ਕਰਦੇ ਸੀ, ਉੱਥੇ ਆਪ ਹੱਥ ਖੜੀਆਂ ਲੱਗੀਆਂ, ਆਪ ਹਾਜ਼ਰ ਹੋਏ ਨੇ। ਕਿਉਂ? ਕਿਉਂਕਿ ਜਿਹੜੀ ਗੁਰੂ ਦੀ ਮੱਤ ਨਹੀਂ ਲਈ। ਇਸ ਕਰਕੇ ਸਤਿਗੁਰਾਂ ਦੇ ਜੋ ਬਚਨ ਨੇ ਉਹਨਾਂ ਨੂੰ ਅੰਦਰ ਧਾਰੀਏ, ਅੰਦਰ ਵਸਾਈਏ, ਹਿਰਦੇ ਦੇ ਵਿੱਚ ਵਸਾਈਏ ਤੇ ਉਹਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੀਏ। ਕੋਈ ਦੁਨੀਆ ਦੀ ਐਸੀ ਤਾਕਤ ਨਹੀਂ ਹੈ ਕਿ ਜਿਹੜੇ ਸਾਨੂੰ ਦੁਖੀ ਕਰ ਸਕੇ। ਪਰ ਜੇ ਉਹ ਚੀਜ਼ ਨਹੀਂ ਹੈ, ਠੀਕ ਹੈ, ਬਾਕੀ ਚੀਜ਼ਾਂ ਹੋ ਜਾਣਗੀਆਂ ਸਾਰੀਆਂ, ਪਰ ਜੇ ਗੁਰੂ ਦੀ ਮੱਤ ਨਹੀਂ ਲਈ ਤੇ ਇਹਨਾਂ ਕਿਸੇ ਚੀਜ਼ਾਂ ਦੇ ਵਿੱਚੋਂ ਸੁੱਖ ਨਹੀਂ ਪ੍ਰਾਪਤ ਹੋਣਾ। ਪਰ ਜੇ ਗੁਰੂ ਦੀ ਮੱਤ ਨਾਲ ਲੈ ਕੇ ਚੱਲੇ, ਕਹਿੰਦਾ ਕਿ ਸਤਿਗੁਰੂ ਬਚਨ ਉਲੰਘ ਕੇ ਜਹਾਂ ਜੀਵ ਜੇ ਜਾਏ, ਜਹਾਂ ਜਾਏ ਤਹਾਂ ਕਾਲ ਹੈ, ਕਹੇ ਕਬੀਰ ਸਮਝਾਏ। ਗੁਰੂ ਦੇ ਬਚਨਾਂ ਦੇ ਵਿੱਚ ਰਹਿ ਕੇ ਕੰਮ ਕਰੀਏ ਸਾਰੇ। ਹਾਂਜੀ, ਅੱਗੇ ਬੇਟਾ।
ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ।
ਹੁਣ ਭਗਤੀ ਦੀ ਗੱਲ ਕੀਤੀ, ਇੱਕ ਭਗਤੀ ਕਰਦੇ ਹਾਂ ਤੇ ਮਨ ਦੇ ਵਿੱਚ ਕ੍ਰੋਧ ਵੱਧਦਾ ਜਾਂਦਾ ਹੈ। ਇੱਕ ਭਗਤੀ ਕਰਦੇ ਹਾਂ ਤੇ ਹਰ ਵੇਲੇ ਡਰ ਲੱਗੀ ਜਾਂਦਾ ਹੈ। ਸ਼ਾਂਤੀ ਤੇ ਕੀ ਆਉਣੀ ਹੈ, ਤੜਫਣਾ ਹੀ ਵੱਧਦੀ ਜਾਂਦੀ ਪਈ ਹੈ। ਪਰ ਚਾਹੁੰਦਾ ਕੀ ਹੈ ਹਰ ਕੋਈ? ਸ਼ਾਂਤੀ ਆਵੇ, ਮਨ ਜਿਹੜਾ ਆ ਨਿਰਮਲ ਹੋਵੇ, ਕਿਉਂਕਿ ਇੰਨਾ ਖਲਾਰਾ ਪੈ ਗਿਆ ਅੰਦਰ, ਸਮਝ ਹੀ ਨਹੀਂ ਲੱਗ ਰਹੀ ਕੁਛ, ਪਤਾ ਹੀ ਨਹੀਂ ਲੱਗ ਰਿਹਾ ਜਾਣਾ ਕਿੱਥੇ ਆ, ਕਿੱਥੋਂ ਚੱਲੇ ਸਾਂ, ਕੀ ਜ਼ਿੰਦਗੀ ਦਾ ਜਿਹੜਾ ਮਨੋਰਥ ਕੀ ਹੈ, ਕਿਹੜੀ ਚੀਜ਼ ਨੂੰ ਪਾਉਣਾ ਚਾਹੁੰਦਾ ਹੈ ਮਨ, ਕਿਸ ਚੀਜ਼ ਕਰਕੇ ਹਰ ਵੇਲੇ ਖੁਸੂ ਖੁਸੂ ਕਰਦਾ ਰਹਿੰਦਾ ਹੈ। ਸਤਿਗੁਰਾਂ ਦੀ ਕਿਰਪਾ ਨਾਲ ਸਭ ਕੁਛ ਆ, ਘਰ ਬਾਰ ਹੈਗੇ ਨੇ, ਗੱਡੀਆਂ ਮੋਟਰਾਂ ਹੈ, ਪਰਿਵਾਰ ਨੇ, ਧੀਆਂ ਪੁੱਤਰ ਨੇ, ਰਿਸ਼ਤੇਦਾਰ ਨੇ, ਸਭ ਪਾਸੇ ਦੀ ਚੱਲ ਰਹੀ ਹੈ, ਵਧੀਆ ਸਭ ਕੁਛ ਹੈ, ਪਰ ਫਿਰ ਵੀ ਮਨ ਨੂੰ ਚੈਨ ਨਹੀਂ ਹੈ। ਕਿਉਂ ਨਹੀਂ ਚੈਨ ਹੈਗਾ?
ਕਿਉਂਕਿ ਇਹ ਆਪਣੇ ਅਸਲ ਦੇ ਤੋਂ ਵਿਛੜਿਆ ਪਿਆ ਹੈ। ਤੇ ਉਹਨਾਂ ਫਰਮਾਇਆ ਕਿ ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰਾ ਚੀਤ। ਕਹਿੰਦੇ ਜੇ ਮਨ ਨੂੰ ਨਿਰਮਲ ਕਰਨਾ ਚਾਹੁੰਦਾ ਹੈ ਤੇ ਫਿਰ ਉਸ ਪਰਮੇਸ਼ਵਰ ਦੀ ਭਗਤੀ ਚ ਲੱਗ। ਇਹ ਇਹ ਡਿਊਟੀਆਂ ਹੈ। ਉਹਨਾਂ ਨੇ ਕਿਹਾ ਲੋਗਨ ਸੰਗ ਮੇਰਾ ਠਾਠਾ ਬਾਕਾ, ਚਿੱਤ ਮੇਰਾ ਰਾਮ ਭਜਨ ਮੈਂ ਲਾਗਾ। ਕੰਮ ਕਾਰ ਸਾਰੇ ਕਰਨੇ ਨੇ ਔਰ ਸਤਿਗੁਰਾਂ ਨੇ ਕਰਕੇ ਵਿਖਾਏ ਨੇ। ਦੇਖੋ, ਜਿੰਨੇ ਵੀ ਸੰਤ ਮਹਾਂਪੁਰਸ਼ ਆਏ, ਕਿ ਉਹਨਾਂ ਦੇ ਪਰਿਵਾਰ ਨਹੀਂ ਸੀ ਹੈਗੇ? ਸਾਰਿਆਂ ਦਾ ਗ੍ਰਸਤੀ ਆਏ, ਸਾਰਾ ਕੁਝ ਉਹਨਾਂ ਨੇ ਕੀਤਾ। ਧੀਆਂ ਪੁੱਤਰ ਵੀ ਪੈਦਾ ਹੋਏ, ਰਿਸ਼ਤੇਦਾਰ ਵੀ ਸੀ, ਬੱਚੇ ਵਿਆਹੇ, ਜਵਾਈ ਵੀ ਹੋਏ, ਅੱਗੇ ਅੱਗੇ ਨੂੰਹਾਂ ਵੀ ਹੋਈਆਂ, ਸਭ ਕੁਝ ਹੋਇਆ। ਲੇਕਿਨ ਸਭ ਕੁਝ ਕਰਦਿਆਂ ਕਰਾਉਂਦਿਆਂ ਵੀ ਉਹ ਐਂ ਅੰਮ੍ਰਿਤ ਵਾਂਗੂ ਫਿਰ ਨਿਰਮਲ ਦੇ ਨਿਰਮਲ। ਸਾਨੂੰ ਵੀ ਉਹੀ ਜਾਚ ਦੱਸਦੇ ਨੇ, ਕਹਿੰਦੇ ਕੰਮ ਸਾਰੇ ਕਰੋ, ਪਰ ਇਸ ਤਰ੍ਹਾਂ ਕਿਹਾ ਕਿ ਹੱਥ ਕਾਰ ਵੱਲ, ਚਿੱਤ ਯਾਰ ਵੱਲ। ਚਿੱਤ ਕਰਕੇ ਹਮੇਸ਼ਾ ਹੀ ਉਸ ਪਰਮੇਸ਼ਵਰ ਨਾਲ ਜੁੜੇ ਰਹੋ, ਉਹਦਾ ਨਾਮ ਜਿਹੜਾ ਸਾਡੇ ਅੰਦਰ ਹਮੇਸ਼ਾ ਚੱਲਦਾ ਰਹੇ। ਜਦੋਂ ਤੱਕ ਉਹ ਚੀਜ਼ ਨਹੀਂ, ਜਦੋਂ ਅਸੀਂ ਬਾਕੀ ਚੀਜ਼ਾਂ ਦੇ ਸੰਗ ਕਰਦੇ ਹਾਂ ਤੇ ਉਹ ਉਹਦੀ ਵੀ ਤੇ ਸਾਡੇ ਉੱਤੇ ਅਸਰ ਸਾਡੇ ਉੱਤੇ ਅਸਰ ਹੁੰਦਾ ਹੈ। ਹੁਣ ਜਿਸ ਤਰ੍ਹਾਂ ਹੁਣੇ ਗੱਲ ਕਰ ਰਹੇ ਸੀ, ਇਸ ਚੀਜ਼ ਤੋਂ ਮਨਾ ਨਹੀਂ ਕਰੀਦਾ। ਜਿਸ ਤਰ੍ਹਾਂ ਉਹਨੇ ਦੱਸਿਆ ਕਿ ਹੁਣ ਦੇਖੋ, ਹੁਣ ਬੱਚੇ ਨੇ ਗੱਲ ਕਰ ਰਹੇ ਸੀ ਕਿ ਪਾਠ ਕਰਦੇ ਸੁਖਮਨੀ ਸਾਹਿਬ ਦਾ, ਪਰ ਇਹ ਬਚਨ ਸੁਣੇ ਕਦੀ? ਕਿਉਂਕਿ ਅਸੀਂ ਸਿਰਫ ਤੇ ਸਿਰਫ ਉਹ ਕਹਿੰਦੇ ਨਾ ਕਿ ਜਿਸ ਤਰ੍ਹਾਂ ਕਿ ਰੇਸ ਰੇਸ ਲਗਾਈ ਅਸੀਂ ਉਹਨੇ। ਬੜੇ ਬੜੇ ਸਤਸੰਗੀ ਵੀ ਕਈ ਵਾਰ ਕਹਿੰਦੇ ਅਸੀਂ ਤੇ ਜੀ ਬੜੇ ਸਤਸੰਗ ਸੁਣੇ ਆ, ਅਸੀਂ ਬੜੀ ਆ ਕੀਤਾ ਹੈ। ਵੀ ਬਦਲਿਆ ਕੀ ਸਾਡੇ 'ਚ, ਬਦਲਾਵ ਕੀ ਆਇਆ? ਮਨ ਨੂੰ ਕੋਈ ਚੈਨ ਆਇਆ? ਕੁਛ ਨਾ ਕੁਛ ਤਾਂ ਹੋਏਗਾ, ਕੋਈ ਨਾ ਕੋਈ ਐਸੀ ਚੀਜ਼ ਕਿ ਜਿਹੜੀ ਅਸੀਂ ਨਹੀਂ ਕਰ ਪਾ ਰਹੇ ਹੈਗੇ। ਤੇ ਉਹਨਾਂ ਨੇ ਸਾਫ਼ ਹੀ ਫਰਮਾ ਦਿੱਤਾ ਕਿ ਨਿਰਮਲ ਹੋਏ ਤੁਮਾਰੋ ਚੀਤ, ਹਰ ਕੀ ਭਗਤ ਕਰੋ ਮਨ ਮੀਤ। ਉਹਦੇ ਨਾਲ ਹੀ ਇਹ ਜਿਹੜੀ ਮੈਲ ਲੱਥਣੀ ਹੈ। ਜਿਸ ਤਰ੍ਹਾਂ ਕੱਪੜੇ ਦੇ ਉੱਤੇ ਸਾਬਣ ਲੱਗਦਾ ਹੈ ਤੇ ਉਹਦੀ ਮੈਲ ਲੱਥਦੀ ਹੈ, ਉਹ ਸਾਫ਼ ਹੋ ਜਾਂਦਾ ਹੈ। ਇਸੇ ਤਰ੍ਹਾਂ ਇਸ ਹਿਰਦੇ ਰੂਪੀ ਜਿਹੜੇ ਕੱਪੜੇ ਨੂੰ ਸਾਫ਼ ਕਰਨ ਵਾਸਤੇ ਇੱਕ ਉਹ ਹੀ ਹਰੀ ਨਾਮ ਦਾ ਸਾਬਣ ਹੀ ਜਿਹੜਾ ਆ ਤਾਕਤ ਰੱਖਦਾ, ਹੋਰ ਕੋਈ ਚੀਜ਼ ਨਹੀਂ ਐਸੀ ਹੈਗੀ। ਹਾਂਜੀ ਬੇਟੇ।
ਚਰਨ ਕਮਲ ਰਾਖੋ ਮਨ ਮਾਹੇ।
ਮਨ ਦੇ ਵਿੱਚ ਅਸੀਂ ਕਿੰਨਾ ਕਿੰਨਾ ਕੁਛ ਰੱਖਿਆ ਪਿਆ ਹੈ ਨਾ, ਇੰਨਾ ਇੰਨਾ ਬੋਝ ਬਣਾਇਆ ਹੈ। ਪਰ ਹੁਣ ਸਤਿਗੁਰ ਕੀ ਫਰਮਾ ਰਹੇ ਨੇ, ਉਸ ਪਰਮੇਸ਼ਵਰ ਦੀ ਗੱਲ ਕਰ ਰਹੇ ਨੇ, ਕਹਿੰਦੇ ਚਰਨ ਕਮਲ ਰਾਖੋ ਮਨ ਮਾਹੇ। ਹੁਣ ਜੇ ਬਾਕੀ ਚੀਜ਼ਾਂ ਅਸੀਂ ਇੰਨੀਆਂ ਰੱਖੀਆਂ ਪਈਆਂ ਨੇ ਤਾਂ ਅਸੀਂ ਕਈ ਮਨ ਚ ਆਉਂਦਾ ਹੈ ਕਿ ਅੱਗੇ ਵੀ ਤਾਂ ਮਨ 'ਚ ਬੜਾ ਕੁਛ ਹੈਗਾ ਹੈ, ਉਹਦੇ ਨਾਲ ਸਾਨੂੰ ਕੀ ਫਾਇਦਾ ਹੋਇਆ ਜਾਂ ਕੀ ਨੁਕਸਾਨ ਹੋਇਆ। ਤੇ ਜੇ ਹੁਣ ਅਸੀਂ ਇਹ ਹੁਕਮ ਮੰਨਦੇ ਹਾਂ ਕਿ ਉਹਨਾਂ ਨੇ ਜਿਸ ਤਰ੍ਹਾਂ ਫਰਮਾਇਆ ਕਿ ਚਰਨ ਕਮਲ ਰਾਖੋ ਮਨ ਮਾਹੇ, ਕਿ ਜਿਹੜੇ ਉਹ ਉਹਨਾਂ ਦੇ ਕੋਮਲ ਚਰਨ ਜਿਹੜੇ ਨੇ ਜਿਹੜੇ ਕਮਲ ਵਾਂਗੂ ਜਿਹੜੇ ਉਹਨਾਂ ਦੇ ਕੋਮਲ ਚਰਨ, ਉਹਨਾਂ ਨੂੰ ਕਹਿੰਦੇ ਹਰ ਵੇਲੇ ਹਿਰਦੇ 'ਚ ਵਸਾਈ ਰੱਖੋ। ਜੇ ਅਸੀਂ ਵਸਾਵਾਂਗੇ ਤੇ ਫਿਰ ਕੀ ਹੋਏਗਾ? ਅੰਦਰ ਹਿਰਦੇ 'ਚ ਆਪਾਂ ਟਿਕਾਵਾਂਗੇ ਤੇ ਕੀ ਹੋਏਗਾ? ਅੱਗੇ ਅਸੀਂ ਸੁਣੀਏ। ਹਾਂਜੀ ਬੇਟੇ।
ਜਨਮ ਜਨਮ ਕੇ ਕਿਲਬਿਖ ਜਾਹੇ।
ਜਨਮਾਂ ਜਨਮਾਂ ਦੇ ਕਹਿੰਦੇ ਜਿਹੜੇ ਤੇਰੇ ਕਰਮ ਨੇ ਜਿਹੜੇ ਉਹ ਕੱਟੇ ਜਾਣਗੇ। ਜਨਮਾਂ ਜਨਮਾਂ ਦੇ ਜਿਹੜੇ ਤੈਨੂੰ ਦੁੱਖ ਚੰਬੜੇ ਪਏ ਨੇ ਉਹ ਸਾਰੇ ਸਮਾਪਤ ਹੋ ਜਾਣਗੇ। ਪਰ ਕਾਹਦੇ ਨਾਲ ਹੋਣਗੇ? ਚਰਨ ਕਮਲ ਰਾਖੋ ਮਨ ਮਾਹੇ। ਹਰ ਵੇਲੇ ਸਤਿਗੁਰਾਂ ਦੇ ਵਚਨ ਜਿਹੜੇ ਆ ਹਿਰਦੇ 'ਚ ਵਸਦੇ ਰਹਿਣ, ਹਰ ਵੇਲੇ ਉਹ ਧਿਆਨ ਜਿਹੜਾ ਉਹਨਾਂ ਚੀਜ਼ਾਂ ਦੇ ਉੱਤੇ ਚੱਲ ਟਿਕਿਆ ਰਵੇ। ਜਦੋਂ ਗੁਰੂ ਦੇ ਬਚਨਾਂ 'ਚ ਰਹਿ ਕੇ ਅਸੀਂ ਹਰ ਕੰਮ ਕਰਾਂਗੇ ਤੇ ਕਹਿੰਦੇ ਕਿ ਫਿਰ ਕੋ ਕਿਹੜਾ ਕੋਈ ਕਰਮ ਰਹਿ ਜਾਏਗਾ, ਕੋਈ ਹੋ ਹੀ ਨਹੀਂ ਸਕਦਾ। ਅਸੀਂ ਬਾਜ਼ਾਰ ਵਿੱਚ ਟੀ ਵੀ 'ਚ ਮਸ਼ਹੂਰੀਆਂ ਦੇਖਦੇ ਹਾਂ ਨਾ, ਆ ਕਹਿੰਦੇ ਫਲਾਣਾ ਸਾਬਣ ਇਹਦੇ ਵਿੱਚ ਨਿੰਬੂ ਹੈਗਾ ਏ, ਇਹਦੇ ਨਾਲ ਆਹ ਮੈਲ ਲੱਥ ਜਾਂਦੀ, ਇਹਦੇ ਨਾਲ ਇਹ ਹੋ ਜਾਂਦਾ ਆ। ਅਸੀਂ ਲੈ ਆਉਂਦੇ ਹਾਂ ਕਿ ਦੇਖੋ, ਪਰ ਉਹਨਾਂ 'ਤੇ ਯਕੀਨ ਕਰਦੇ ਹਾਂ ਨਾ, ਤੇ ਸਤਿਗੁਰਾਂ ਦੇ ਬਚਨਾਂ 'ਤੇ ਵੀ ਵਿਸ਼ਵਾਸ ਕਰੀਏ। ਕਹਿੰਦੇ ਜਨਮਾਂ ਜਨਮਾਂ ਦੇ ਤੁਹਾਡੇ ਜਿਹੜੇ ਕਰਮ ਨੇ ਕੱਟੇ ਜਾਣਗੇ, ਪਰ ਤੂੰ ਆਹ ਕੰਮ ਕਰ ਜਿਹੜਾ। ਹਾਂਜੀ ਅੱਗੇ ਬੇਟਾ।
ਆਪ ਜਪੋ ਅਵਰਾ ਨਾਮ ਜਪਾਓ। ਸੁਨਤ ਕਹਿਤ ਰਹਿਤ ਗਤ ਪਾਵੋ।
ਹੁਣ ਕੰਮ ਕਾਹਦੇ ਨਾਲ ਹੋਣਾ ਹੈ? ਅਸੀਂ ਕਹਿੰਦੇ ਹਾਂ ਕਿ ਬਈ ਬੱਚੇ ਨਹੀਂ ਆਖੇ ਲੱਗਦੇ, ਫਲਾਣਾ ਨਹੀਂ ਆਖੇ ਲੱਗਦਾ, ਇਸ ਤਰ੍ਹਾਂ ਹੋ ਗਿਆ, ਉਸ ਤਰ੍ਹਾਂ ਹੋ ਗਿਆ। ਪਹਿਲਾਂ ਆਪ ਚੱਲਾਂਗੇ ਫੇਰ ਹੈ ਨਾ। ਜਿਹੜਾ ਕੰਮ ਅਸੀਂ ਆਪ ਕੀਤਾ ਹੀ ਨਹੀਂ, ਅਸੀਂ ਅੱਗੇ ਕਿੱਦਾਂ ਕਰਵਾਵਾਂਗੇ? ਆਹ ਬਿਜ਼ਨਸ ਹੀ ਲੋਕੀ ਕਰਦੇ ਨੇ, ਤੇ ਜੇ ਕੋਈ ਵਾਕਈ ਹੀ ਜਿਹੜਾ ਕੋਈ ਬੰਦਾ ਸਿਆਣਾ ਹੈ ਉਹ ਕੀ ਕਹੇਗਾ? ਜੇ ਬੱਚਾ ਕੋਈ ਕਹੇਗਾ ਨਾ ਕਿ ਮੈਨੂੰ ਆਹ ਦੁਕਾਨ ਪਾ ਦਿਓ, ਉਹ ਕਹਿੰਦੇ ਪਹਿਲਾਂ ਚਾਰ ਮਹੀਨੇ ਦੁਕਾਨ 'ਤੇ ਕੰਮ ਕਰ ਕਿਸੇ 'ਤੇ, ਪਹਿਲਾਂ ਆਪ ਸਿੱਖ ਤੇ ਲੈ, ਫਿਰ ਹੀ ਤੂੰ ਕਰੇਗਾ ਜਾਂ ਕਰਵਾਏਗਾ ਕਿਸੇ ਕੋਲੋਂ। ਹੁਣ ਸਤਿਗੁਰੂ ਫਰਮਾਉਂਦੇ ਨੇ ਪਹਿਲਾਂ ਆਪ ਜਪੋ, ਆਪ ਜਪੋ ਅਵਰਾ ਨਾਮ ਜਪਾਓ, ਫਿਰ ਹੀ ਕਿਸੇ ਨਾਲ ਅਸੀਂ ਗੱਲ ਕਰਾਂਗੇ। ਜਦੋਂ ਸਾਨੂੰ ਹੀ ਕੋਈ ਅਜੇ ਤੱਕ ਕੋਈ ਉਹਦਾ ਐਕਸਪੀਰੀਅੰਸ ਨਹੀਂ, ਸਾਨੂੰ ਹੀ ਨਹੀਂ ਪਤਾ ਲੱਗਾ, ਅਸੀਂ ਕਿਸੇ ਨਾਲ ਕਿੱਦਾਂ ਗੱਲ ਕਰਾਂਗੇ? ਮਨ 'ਚ ਵਿਸ਼ਵਾਸ ਭਰੋਸਾ ਹੀ ਨਹੀਂ, ਕਿਉਂਕਿ ਅਸੀਂ ਆਪ ਹੀ ਨਹੀਂ ਉਸ ਰਸਤੇ 'ਤੇ ਚੱਲੇ। ਬੱਚਿਆਂ ਨੂੰ ਜਦੋਂ ਅਸੀਂ ਕਹਿੰਦੇ ਹਾਂ ਨਾ ਕੋਈ ਕੰਮ ਕਾਰ ਦੀ ਗੱਲ ਕਰਦੇ ਹਾਂ, ਤੇ ਅਸੀਂ ਬੜੇ ਕੌਨਫੀਡੈਂਸ, ਜਿਹੜਾ ਕੰਮ ਆਪ ਕੀਤਾ ਤਾਂ ਅਸੀਂ ਕਹਿੰਦੇ ਹਾਂ ਉਹ ਆਹ ਬਿਜ਼ਨਸ ਮੈਂ ਕੀਤਾ, ਇਹਦੇ 'ਚ ਬੜਾ ਪ੍ਰੋਫਿਟ ਹੀ, ਤੂੰ ਛੱਡ ਗੱਲ, ਬਾਕੀ ਚੀਜ਼ ਛੱਡ, ਮੇਰੀ ਗੱਲ ਮੰਨ, ਇਹੋ ਹੀ ਕੰਮ ਕਰ ਤੂੰ।
ਕਿਉਂ ਕੌਨਫੀਡੈਂਸ ਹੁੰਦਾ ਹੈ ਨਾ, ਕੀਤਾ ਹੁੰਦਾ ਹੈ ਆਪ, ਪਤਾ ਹੁੰਦਾ ਹੈ ਕਿ ਇਹਦੇ ਵਿੱਚ ਆਪ ਪ੍ਰੋਫਿਟ ਹੈਗਾ ਹੈ, ਤੇ ਅਸੀਂ ਉਹਨਾਂ ਨੂੰ ਬੱਚਿਆਂ ਨੂੰ ਵਧੋ ਵਧੀ ਦੇਖੋ ਕਈਆਂ ਦੀ ਪੀੜ੍ਹੀਆਂ ਦਰ ਪੀੜ੍ਹੀਆਂ ਉਹ ਜਿਹੜੇ ਬਿਜ਼ਨਸ ਚੱਲਦੇ ਨੇ, ਭਾਵੇਂ ਬੱਚੇ ਪੜ੍ਹੇ ਲਿਖੇ ਨੇ, ਭਾਵੇਂ ਬਾਹਰ ਅੰਦਰ ਜਿੱਥੇ ਮਰਜ਼ੀ ਗਏ ਨੇ, ਕਾਰੋਬਾਰ ਉਹੀ ਕਰਦੇ ਨੇ, ਆ ਕੇ ਫਿਰ ਕੰਮ ਕਰਦੇ ਨੇ। ਹੁਣ ਅਸੀਂ ਜਦੋਂ ਦੇਖਾਂਗੇ, ਅਸੀਂ ਆਪ ਕਦੀ ਉਹ ਸਵਾਦ ਚੱਖਿਆ ਹੀ ਨਹੀਂ ਹੈ। ਜਿਨ੍ਹਾਂ ਨੇ ਚੱਖਿਆ ਏ, ਕਿੱਦਾਂ ਹੋ ਸਕਦਾ ਕਿ ਫਿਰ ਉਹ ਅੱਗੇ ਨਾ ਉਹ ਚੀਜ਼ ਆਵੇ ਸਾਨੂੰ ਉਸ ਤੇ। ਇੱਕ ਹੁੰਦਾ ਹੈ ਉੱਪਰਲਾ ਉੱਪਰਲਾ ਮਾਣ, ਗੱਲਾਂ ਅਸੀਂ ਜ਼ਰੂਰ ਕਰਦੇ ਹਾਂ, ਪਰ ਜਦੋਂ ਅਸੀਂ ਕਹਿੰਦੇ ਹਾਂ, ਅਸੀਂ ਉੱਦਾਂ ਦੁਖੀ ਹੋਈਏ, ਹਰ ਵੇਲੇ ਤੜਫੀ ਜਾਈਏ, ਬੱਚਿਆਂ ਨੂੰ ਕਹੀਏ ਉਹ ਗੁਰੂ ਕੋ ਜਾਣ ਨਾਲ ਸੁੱਖ ਮਿਲਦਾ ਹੈ, ਗੁਰੂ ਕੋ ਜਾਣ ਨਾਲ ਸੁੱਖ ਮਿਲਦਾ ਹੈ, ਉਹ ਕਹਿੰਦਾ ਤੂੰ ਆਪ ਤੇ ਅਜੇ ਤੱਕ ਸੁਖੀ ਹੋਇਆ ਨਾ, ਕਿੱਦਾਂ ਉਹ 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 ਚੱਲੂਗਾ ਉਸ ਚੀਜ਼ ਦੇ ਉੱਤੇ? ਪਹਿਲਾਂ ਉਹਦੀ ਪ੍ਰਾਪਤੀ ਕਰੀਏ ਉਹਦੀ। ਹੁੰਦਾ ਹੈ, ਸਤਿਗੁਰਾਂ ਦੀ ਦਇਆ ਕਿਰਪਾ ਹੁੰਦੀ ਹੈ, ਮਿਲਦੀ ਹੈ, ਸ਼ਾਂਤੀ ਮਿਲਦੀ ਹੈ, ਸਭ ਕੁਝ ਜੋ ਸਤਿਗੁਰੂ ਕਹਿੰਦੇ ਨੇ ਉਹ ਮਿਲਦਾ। ਪਰ ਅਸੀਂ ਜਦੋਂ ਤੱਕ ਨਹੀਂ ਪਾਇਆ ਹੁੰਦਾ, ਫਿਰ ਅਸੀਂ ਕਿਸ ਤਰ੍ਹਾਂ ਅੱਗੇ ਉਹਨੂੰ ਚੀਜ਼ ਨੂੰ ਕਰਾਂਗੇ? ਤੇ ਉਹਨਾਂ ਨੇ ਬਚਨ ਫਰਮਾਇਆ, ਉਹਨੇ ਕਿਹਾ ਕਿ ਆਪ ਜਪੋ ਅਵਰਾ ਨਾਮ ਜਪਾਓ, ਸੁਨਤ ਕਹਿਤ ਰਹਿਤ ਗਤ ਪਾਵੋ। ਸਾਰੇ ਜਿਸ ਤਰ੍ਹਾਂ ਜੋ ਬਚਨ ਸਤਿਗੁਰਾਂ ਨੇ ਲਗਾਏ ਆ, ਉਹਨਾਂ ਦੀ ਰਹਿਤ ਮਰਿਆਦਾ ਦੇ ਵਿੱਚ ਰਹੀਏ, ਹਰ ਵੇਲੇ ਉਹਨਾਂ ਦੇ ਬਚਨ ਜਿਹੜੇ ਕੰਨਾਂ 'ਚ ਪੈਂਦੇ ਰਹਿਣ, ਹਰ ਵੇਲੇ ਉਹਨਾਂ ਦੇ ਹੀ ਦੱਸੇ ਰਸਤੇ ਦੇ ਉੱਤੇ ਇਹ ਜਿਹੜੇ ਕਦਮ ਟਿਕੇ ਰਹਿਣ, ਫਿਰ ਜੋ ਉਹ ਫਰਮਾਉਂਦੇ ਨੇ ਉਹ ਹੁੰਦਾ। ਉਹਨਾਂ ਨੇ ਬਾਣੀ 'ਚ ਫਰਮਾਇਆ ਕਿ ਗੁਰੂ ਕਾ ਸੇਵਕ ਦਹਿ ਦਿਸ ਜਾਪੇ, ਗੁਰੂ ਕੇ ਸਿੱਖ ਕੋ ਦੁੱਖ ਨਾ ਵਿਆਪੇ। ਇਹ ਕਿਹੜੇ ਸੇਵਕ ਦੀ ਗੱਲ ਹੋਈ, ਕਿਹੜੇ ਸਿੱਖ ਦੀ ਗੱਲ ਹੋਈ ਹੈ? ਹੁਣ ਇਦਾਂ ਦੇ ਹਜ਼ਾਰਾਂ ਕਿ ਲੱਖਾਂ ਕਰੋੜਾਂ ਸਿੱਖ ਨੇ, ਪਰ ਜਿਹੜੀ ਸਿੱਖ ਦੀ ਪਰਿਭਾਸ਼ਾ ਉਹਨਾਂ ਨੇ ਦੱਸੀ ਹੈ, ਜਿਹੜੀ ਖਾਲਸਾ ਦੀ ਪਰਿਭਾਸ਼ਾ ਦੱਸੀ ਕਿ ਖਾਲਸਾ ਹੈ ਕੌਣ, ਬਾਹਰ ਦੇ ਕੋਈ ਚਿੰਨ੍ਹ ਧਾਰਨਾ ਕਰਨ ਥੋੜ੍ਹਾ ਕੋਈ ਖਾਲਸ ਹੋ ਗਿਆ। ਜੇ ਸਤਿਗੁਰਾਂ ਨੇ ਇੱਕ ਫਰਮਾਇਆ ਸੀ ਨਾ ਕਿ ਇਹ ਨਹੀਂ ਕਿ ਅਸੀਂ ਨਾਮ ਲੈ ਲਿਆ, ਹੁਣ ਲੋਕਾਂ ਨੂੰ ਦੱਸਦੇ ਫਿਰਦੇ ਹਾਂ ਕਿ ਅਸੀਂ ਹੁਣ ਰਾਧਾ ਸੁਆਮੀ ਹੋ ਗਏ ਹਾਂ, ਅਸੀਂ ਨਾਮ ਲੈ ਲਿਆ। ਉਹ ਰਹਿਣੀ ਰਹਿਣੀ ਰਹੇ ਸੋਈ ਸਿੱਖ ਮੇਰਾ। ਉਸ ਮਰਿਆਦਾ ਨੂੰ ਚ ਆਉਣਾ, ਉਹਨੂੰ ਫੋਲੋ ਕਰਨਾ, ਫੇਰ ਹੀ ਸਿੱਖ ਬਣ ਸਕਦਾ ਹੈ। ਹਾਂਜੀ ਬੇਟੀ।
ਸਾਰ ਪੂਤ ਸਤ ਹਰਿ ਕੋ ਨਾਉ, ਸਹਿਜ ਸੁਭਾਏ ਨਾਨਕ ਗੁਣ ਗਾਓ।
ਹੁਣ ਫਰਮਾਉਂਦੇ ਨੇ ਕਿ ਹਰ ਚੀਜ਼ ਦਾ ਸਾਰ ਜਿਹੜਾ ਹੈ, ਸਭ ਤੋਂ ਉੱਤਮ ਜਿਹੜਾ ਹੈ, ਉਹ ਕਹਿੰਦੇ ਹਰੀ ਕਾ ਨਾਮ, ਇਸ ਤੋਂ ਉੱਪਰ ਕੁਛ ਨਹੀਂ ਹੈਗਾ। ਬੜਾ ਕੁਛ ਹੈ ਨਾ, ਕਹਿੰਦੇ ਕਿ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤਾਂ ਮਿੱਠੀਆਂ ਪਰ ਰੱਬ ਨਾ ਪੁੱਜਣ ਤੁਧ। ਕਹਿੰਦੇ ਸਾਰਿਆਂ 'ਚ ਮਿਠਾਸ ਹੈ, ਸਾਰਿਆਂ ਦੇ ਵਿੱਚ ਹੀ ਉਹ ਚੀਜ਼ ਮਿਲ ਮਿਠਾਸ ਹੈ, ਪਰ ਜੋ ਉਹਦੇ ਨਾਮ ਦੇ ਵਿੱਚ ਮਿਠਾਸ ਹੈ ਉਹ ਇਹਨਾਂ ਚੀਜ਼ਾਂ 'ਚ ਨਹੀਂ ਹੈਗੀ। ਇਹਨਾਂ ਚੀਜ਼ਾਂ 'ਚ ਉਹ ਚੀਜ਼ ਪ੍ਰਾਪਤ ਨਹੀਂ ਹੋਏਗੀ। ਹੁਣ ਸਤਿਗੁਰ ਫਰਮਾਉਂਦੇ ਨੇ ਕਿ ਸਾਰ ਭੂਤ ਸਤ ਹਰ ਕਾ ਨਾਉ, ਸਹਿਜ ਸੁਭਾਏ ਨਾਨਕ ਗੁਣ ਗਾਓ। ਔਰ ਇਹ ਨਹੀਂ ਕਿ ਬੜਾ ਕੋਈ ਇਹਦੇ ਵਾਸਤੇ ਜ਼ੋਰ ਲਾਉਣਾ ਪੈਣਾ ਹੈ, ਕੋਈ ਜ਼ਬਰਦਸਤੀ ਕੋਈ ਕੰਮ ਕਰਨਾ ਪੈਣਾ ਹੈ। ਹੁਣ ਅਸੀਂ ਠੀਕ ਹੈ, ਮੈਂ ਪਿੱਛੇ ਵੀ ਬੇਨਤੀ ਕੀਤੀ ਸੀ ਨਾ ਕਿ ਅਸੀਂ ਬੈਠਦੇ ਹਾਂ, ਅਸੀਂ ਕਹਿੰਦੇ ਹਾਂ ਕਿ ਸਿਮਰਨ ਕਰਦੇ ਹਾਂ, ਨਾਮ ਜਪਦੇ ਹਾਂ, ਇੰਨੀ ਦੇਰ ਹੋ ਗਈ ਸਾਡੀ ਰੂਟੀਨ ਬਣੀ ਹੈ। ਪਰ ਰੂਟੀਨ ਬਣੀ ਹੈ, ਪਰ ਇੱਕ ਚੀਜ਼ ਦੇਖੀਏ ਕਿ ਅੱਜ ਤੋਂ ਜੇ ਦਸ ਸਾਲ ਪਹਿਲਾਂ ਵੀ ਓਨਾ ਹੀ ਜ਼ੋਰ ਲੱਗ ਰਿਹਾ ਸੀ ਤੇ ਅੱਜ ਵੀ ਓਨਾ ਹੀ ਜ਼ੋਰ ਲੱਗ ਰਿਹਾ। ਮਨ ਉਦੋਂ ਵੀ ਨਹੀਂ ਸੀ ਕਰਦਾ ਬੈਠਣ ਨੂੰ ਤੇ ਬੈਠ ਰਹੇ ਸਾਂ, ਮਨ ਅੱਜ ਵੀ ਨਹੀਂ ਕਰ ਰਿਹਾ ਬੈਠਣ ਨੂੰ, ਫਿਰ ਬੈਠ ਰਹੇ ਹਾਂ। ਕੁਛ ਨਾ ਕੁਛ ਚੀਜ਼ ਹੈ, ਹੋ ਸਕਦਾ ਕਦੀ ਕੋਈ ਵੀ ਅਸੀਂ ਕੰਮ ਕਰਦੇ ਹਾਂ ਤੇ ਹੌਲੀ ਹੌਲੀ ਕਰਦਿਆਂ ਕਰਦਿਆਂ ਸੌਖਾ ਹੋ ਜਾਂਦਾ ਹੈ, ਮਨ ਲੱਗਣਾ ਸ਼ੁਰੂ ਹੋ ਜਾਂਦਾ, ਪਤਾ ਲੱਗ ਜਾਂਦਾ। ਹੁਣ ਦੁਕਾਨ ਹੀ ਕੋਈ ਪਾਈ ਹੈ, ਪਤਾ ਹੁੰਦਾ ਕਿ ਬਈ ਉਹ ਜਿਹੜੀ ਚੀਜ਼ ਸਟਾਰਟਿੰਗ 'ਤੇ ਪੰਜ ਮਿੰਟ ਬੈਠਣਾ, ਦਸ ਮਿੰਟ ਬੈਠਣਾ, ਅੱਧਾ ਘੰਟਾ ਬੈਠਣਾ, ਫਿਰ ਸਾਰੀ ਸਾਰੀ ਦਿਹਾੜੀ ਵੀ ਬੈਠਦੇ ਹਾਂ ਉੱਥੇ। ਕਿਉਂ ਹਜੇ ਉਹ ਚੀਜ਼ ਜਿਹੜੀ, ਕਿਉਂਕਿ ਗੁਰੂ ਨੇ ਇਕੱਲਾ ਇਹ ਨਹੀਂ ਇੱਕੋ ਚੀਜ਼ ਹੀ, ਇਕੱਲਾ ਨਾਮ ਮਿਲ ਗਿਆ ਤੇ ਇਹ ਨਹੀਂ ਕਿ ਅਸੀਂ ਸਤਸੰਗੀ ਹੋ ਗਏ, ਕਿਸੇ ਨੇ ਅੰਮ੍ਰਿਤ ਛਕ ਛਕ ਲਿਆ ਤੇ ਬਸ ਜੀ ਅਸੀਂ ਹੁਣ ਸਿੱਖ ਹੋ ਗਏ। ਉਹ ਜਿਹੜੀਆਂ ਡਿਊਟੀਆਂ ਨੇ ਜਿਹੜੀਆਂ ਲਗਾਈਆਂ ਨੇ, ਜਿਹੜੀਆਂ ਮਰਿਆਦਾ ਦੱਸੀਆਂ ਨੇ, ਉਹ ਸਾਰੀ ਉਹਨਾਂ ਨੇ ਕਿਹਾ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉੱਠ ਹਰ ਨਾਮ ਧਿਆਏ। ਚੜ੍ਹੇ ਦਿਵਸ ਗੁਰਬਾਣੀ ਗਾਵੇ, ਉੱਠਦਿਆਂ ਬਹਿੰਦਿਆਂ ਹਰ ਨਾਮ ਧਿਆਵੇ। ਸਾਰੇ ਸ਼ਬਦ ਦੇ ਵਿੱਚ ਉਹਨਾਂ ਨੇ ਸਿੱਖ ਦੀ ਇੱਕ ਦੱਸੀ ਹੈ ਰੂਟੀਨ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਸਵੇਰ ਤੋਂ ਲੈ ਕੇ ਰਾਤ ਤੱਕ ਕੀ ਕਰਨਾ ਕੀ ਹੈ। ਹੁਣ ਸਵੇਰੇ ਨਾਮ ਜਪ ਲਿਆ, ਸਵੇਰੇ ਆਪਾਂ ਡਿਊਟੀ ਕਰ ਲਈ, ਬਾਹਰ ਜਾ ਕੇ ਅੱਖਾਂ ਫੇਰ ਉਹੀ ਕੁਛ ਲੱਭਦੀਆਂ ਪਈਆਂ ਨੇ, ਕੰਨ ਫੇਰ ਉਹੀ ਕੁਛ ਸੁਣਨ ਨੂੰ ਤਿਆਰ ਬੈਠੇ ਨੇ, ਜੀਭਾ ਉਹੀ ਫਿਰ ਚੀਜ਼ਾਂ ਨੂੰ ਪਦਾਰਥਾਂ ਨੂੰ ਕਰ ਰਹੀ ਏ, ਤੇ ਕੀ ਉਹ ਨਾਮ ਜਪਿਆ ਦਾ ਕੀ ਕੰਮ ਆਊਗਾ? ਜੇ ਕੋਈ ਚਿੱਟੇ ਕੱਪੜੇ ਸਵੇਰੇ ਨਹਾ ਧੋ ਕੇ ਜਦੋਂ ਅਸੀਂ ਕੱਪੜੇ ਸਾਫ਼ ਪਾਉਂਦੇ ਹਾਂ, ਬਾਹਰ ਨਿਕਲਦੇ ਹਾਂ, ਤੇ ਫਿਰ ਜੇ ਕਦੇ ਚਿੱਕੜ ਹੋਵੇ ਕੁਛ ਹੋਵੇ ਤੇ ਫਿਰ ਪਹੁੰਚੇ ਚੁੱਕ ਚੁੱਕ ਕੇ ਤੁਰੀਦਾ, ਕਿਤੇ ਛਿੱਟ ਨਾ ਪੈ ਜੇ। ਕਿਤੇ ਬੈਠਣ ਲੱਗਿਆਂ ਵੇਖੀਦਾ ਕਿ ਕੱਪੜਾ ਕਿਤੇ ਗੰਦਾ ਨਾ ਹੋ ਜਾਵੇ, ਸਾਫ਼ ਕਰਕੇ ਬੈਠੀਦਾ ਉੱਥੇ। ਕੋਈ ਚੀਜ਼ ਖਾਣ ਲੱਗੀਏ ਤੇ ਵੇਖੀਦਾ ਕਿ ਕਿਤੇ ਛਿੱਟ ਨਾ ਪੈ ਜਾਏ ਕੱਪੜੇ ਦੇ ਉੱਤੇ, ਗੰਦਾ ਨਾ ਹੋ ਜਾਵੇ। ਸਾਰਾ ਦਿਨ ਰੱਖਣਾ ਪੈਂਦਾ ਉਹਦਾ ਧਿਆਨ।
ਤੇ ਜੇ ਹੁਣ ਅਸੀਂ ਬਸ ਕਰ ਲਿਆ ਜੀ, ਡਿਊਟੀ ਕਰ ਲਈ, ਹੁਣ ਸਾਨੂੰ ਕੋਈ ਗੱਲ ਨਹੀਂ, ਹੁਣ ਕੋਈ ਦੇਖਣ ਵਾਲਾ ਨਹੀਂ, ਹੁਣ ਕੋਈ ਕਰਨ ਵਾਲਾ ਨਹੀਂ, ਤੇ ਫਿਰ ਉਹ ਕਿਸ ਤਰ੍ਹਾਂ ਕੱਪੜਾ ਸਾਫ਼ ਰਹੇਗਾ? ਕੰਮ ਤੇ ਤਾਂ ਹੀ ਘਟੇਗਾ ਨਾ। ਅੱਜ ਠੀਕ ਹੈ, ਦੋ ਘੰਟੇ ਸਾਬਣ ਲਾ ਕੇ ਕੱਪੜਾ ਸਾਫ਼ ਕਰ ਲਿਆ ਹੈ, ਹੈਂ ਦਾਗ ਦੂਗ ਲੱਥ ਗਏ ਨੇ, ਤੇ ਜੇ ਅਗਲੇ ਸਾਰੀ ਸਾਰਾ ਦਿਨ ਫਿਰ ਉਹੀ ਚਿੱਕੜੋ ਚਿੱਕੜੀ ਬੰਦਾ ਕਰਕੇ ਤੇ ਅਗਲੇ ਦਿਨ ਫਿਰ ਦੋ ਘੰਟੇ ਤੇ ਸਾਫ਼ ਹੀ ਕਰਨ ਨੂੰ ਉਹਨੂੰ ਦਾਗ ਲਾਉਣ ਨੂੰ ਹੀ ਲੱਗ ਜਾਣੇ ਨੇ, ਫਿਰ ਟਾਈਮ ਕਿਸ ਤਰ੍ਹਾਂ ਉਹ, ਉਹ ਚੀਜ਼ 'ਚ ਆਏਗਾ? ਹੁਣ ਕਈ ਬੱਚੇ ਕਹਿਣਗੇ ਗੁਰੂ ਮਹਾਰਾਜ ਨੇ ਫਰਮਾਇਆ ਸੀ, ਨਾਲ ਦੱਸਿਆ ਸੀ ਕਿ ਇੰਨੀ ਦੇਰ ਸਿਮਰਨ ਕਰਨਾ, ਇੰਨੀ ਦੇਰ ਜਿਹੜਾ ਧਿਆਨ ਕਰਨਾ ਹੈ, ਭਜਨ ਤੇ ਬੈਠਣਾ ਹੈ। ਕਹਿੰਦੇ ਸਿਮਰਨ ਤੇ ਕਰ ਲਈਦਾ ਏ, ਧਿਆਨ 'ਚ ਨਹੀਂ, ਭਜਨ ਤੇ ਨਹੀਂ ਬੈਠੀਦਾ। ਹੁਣ ਟਾਈਮ ਹੀ ਨਹੀਂ ਮਿਲਣਾ, ਉਸ ਮਨ ਲੱਗਣਾ ਹੀ ਨਹੀਂ, ਟਿਕਣਾ ਹੀ ਨਹੀਂ ਉਸ ਚੀਜ਼ ਦੇ ਵਿੱਚ। ਜਿਹਦਾ ਨਿਯਮ ਬਣਿਆ ਹੈ, ਜਿਹਦਾ ਪਤਾ ਹੈ ਕਿ ਰੋਜ਼-ਰੋਜ਼ ਉਹ ਦੱਸੀ ਡਿਊਟੀ ਉੱਥੋਂ ਸਟਾਰਟ ਕਰਦਾ, ਫਿਰ ਹੌਲੀ-ਹੌਲੀ ਜਦੋਂ ਮਨ ਨਿਰਮਲ ਹੁੰਦਾ ਹੈ, ਜਿਸ ਤਰ੍ਹਾਂ ਫਰਮਾਇਆ ਨਾ ਕਿ ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ, ਫਿਰ ਕਿਉਂ ਨਹੀਂ ਉਹ ਚੀਜ਼ ਬਣੇਗੀ? ਇਸ ਲਈ ਬੇਨਤੀ ਕੀਤੀ ਸੀ ਕਿ ਸਾਨੂੰ ਆਉਂਦਿਆਂ ਜਾਂਦਿਆਂ ਕਿੰਨੀ ਦੇਰ ਹੋ ਗਈ। ਕੋਈ ਤੇ ਨਵਾਂ ਆਇਆ, ਚਲੋ ਹੁੰਦਾ ਆ, ਕਈਆਂ ਨੂੰ ਪੰਜ ਸਾਲ, ਦਸ ਸਾਲ, ਵੀਹ ਸਾਲ, ਪੰਜਾਹ ਸਾਲ, ਸੱਤਰ ਸਾਲ ਹੋ ਗਏ, ਤੇ ਗੱਲ ਜਾਂ ਜੇ ਤੇ ਸਤਿਗੁਰਾਂ ਦੀ ਦਇਆ ਕਿਰਪਾ ਨਾਲ ਸਮਝ ਲੱਗ ਰਹੀ, ਪਤਾ ਲੱਗ ਰਿਹਾ ਅੱਗੇ ਤੋਂ, ਤੇ ਫਿਰ ਤੇ ਬੜੇ ਬਹੁਤ ਖੁਸ਼ੀ ਵਾਲੀ ਗੱਲ ਹੈ। ਜੇ ਨਹੀਂ ਹੈ ਤੇ ਕੁਛ ਨਾ ਕੋਈ ਕਈ ਹੋ ਕਹੀ ਜਾਣਾ ਬਸ ਤੁਸੀਂ ਕਿਰਪਾ ਕਰਨੀ, ਤੁਸੀਂ ਕਿਰਪਾ, ਉਹ ਇਸ ਤਰ੍ਹਾਂ ਹੋ ਸਕਦਾ ਕਿ ਉਹ ਕਿਰਪਾ ਹੀ ਨਾ ਕਰਦੇ ਹੋਣ? ਐਸਾ ਨਹੀਂ ਹੋ ਸਕਦਾ। ਜਦੋਂ ਆਹ ਬਾਰਿਸ਼ਾਂ ਹੁੰਦੀਆਂ ਵੀ ਹੈ ਨਾ, ਚਾਹੇ ਰੂੜੀ ਹੈ ਤੇ ਭਾਵੇਂ ਕੋਈ ਲਾਗੇ ਕੋਈ ਦੁੱਧ ਦੀ ਬਾਲਟੀ ਪਈ ਹੈ, ਜਿੱਥੇ ਵੀ ਉਹ ਸਾਰੇ ਤੇ ਤੇ ਪਈ ਜਾਂਦਾ ਹੈ, ਪਰ ਜਿਹੜਾ ਭਾਂਡਾ ਸਿੱਧਾ ਹੈ ਉਹਦੇ ਵਿੱਚ ਤੇ ਉਹ ਆਏਗਾ ਹੀ ਆਏਗਾ, ਜਿਹੜਾ ਭਾਂਡਾ ਮੁੱਧਾ ਹੈ ਉਹਦੇ ਵਿੱਚ ਨਹੀਂ ਉਹ ਚੀਜ਼ ਪੈਂਦੀ। ਸਤਿਗੁਰ ਕਿਰਪਾ ਕਰਨ, ਦਇਆ ਕਰਨ ਕਿ ਹਮੇਸ਼ਾ ਮਨ ਉਧਰ ਲੱਗਾ ਰਹੇ। ਤਰਲੇ ਮਿੰਨਤਾਂ ਕੋਈ ਉੱਥੇ ਦੇਖੋ, ਕੋਈ ਇਹ ਨਹੀਂ ਹੈਗਾ ਕਿ ਅਸੀਂ ਕੋਈ ਖੋਹ ਕੇ ਲੈ ਜਾਣਾ। ਕਿਹਾ ਕਿ ਜਿਸ ਠਾਕੁਰ ਸੇ ਨਾਹੀ ਚਾਰਾ, ਤਿਸ ਕੋ ਕਰ ਸਦ ਨਮਸਕਾਰਾ। ਕੋਈ ਜ਼ਬਰਦਸਤੀ ਜਾਂ ਖੋਹ ਕੇ ਜਾਂ ਕੋਈ ਜਿੱਦ ਕਰਕੇ ਨਹੀਂ, ਠੀਕ ਹੈ, ਉਹਨਾਂ ਨੇ ਕੁਛ ਨਹੀਂ ਕਹਿਣਾ, ਲੇਕਿਨ ਹਾਂ ਇੱਕ ਨਿਯਮ ਬਣਾ ਦਿੱਤਾ ਹੈ, ਨਿਯਮ ਬਣਾ ਦਿੱਤਾ ਹੈ, ਜਿਹੜਾ ਉਸ ਨਿਯਮ ਦੇ ਵਿੱਚ ਆਏਗਾ ਤੇ ਸਤਿਗੁਰਾਂ ਦੀ ਦਇਆ ਕਿਰਪਾ ਹੋਏਗੀ ਹੀ ਹੋਏਗੀ। ਹਾਂ, ਜੇ ਕੁਛ ਨਹੀਂ ਹੋਇਆ ਫਿਰ ਆਪਣੇ ਠੀਕ ਆਪਣੀ ਡਿਊਟੀ ਕਰੀ ਜਾਵੇ, ਫਿਰ ਉਹਦੀ ਮੌਜ ਤੇ ਛੱਡ ਦੇਵੇ, ਐਸੀ ਨਹੀਂ ਗੱਲ, ਉਹਨਾਂ ਨੂੰ ਉਹ ਮਿਹਰਬਾਨ ਨੇ, ਉਹ ਦਇਆ ਕਰਦੇ ਹੀ ਕਰਦੇ ਨੇ। ਲੇਕਿਨ ਕੋਈ ਇਸ ਤਰ੍ਹਾਂ ਦਾ ਨਹੀਂ ਕਿ, ਕਿ, ਕਿ ਦੋ ਦਿਨ ਕੀਤਾ, ਚਾਰ ਦਿਨ ਕੀਤਾ ਤੇ ਨਹੀਂ ਹੁਣ ਨਹੀਂ ਤੇ ਹੁਣ ਆਪਾਂ ਆਹ ਕਰਨਾ ਸ਼ੁਰੂ ਕਰ ਦੇਣਾ।
ਹਰ ਵੇਲੇ ਇਹ ਸਿਰ ਦੇ ਦਿੱਤਾ ਤੇ ਦੇ ਦਿੱਤਾ ਬਸ। ਹਰ ਵੇਲੇ ਸਤਿਗੁਰਾਂ ਦਾ ਜਿਹੜਾ ਡਰ ਭੈ ਦੇ ਅੰਦਰ ਵਸਿਆ ਰਵੇ, ਹਰ ਵੇਲੇ ਉਸ ਚੀਜ਼ ਨੂੰ ਤਰਸਦਾ ਰਵੇ, ਤਰਲੇ ਮਿੰਨਤਾਂ ਕਰਦਾ ਰਵੇ। ਹੁਣ ਕਹਿਣਾ ਕਿ ਕਭੀ ਤੋ ਸਾਹਿਬ ਨਵਾਜੇਂਗੇ ਜੋ ਦਰ ਛੋੜ ਨਾ ਜਾਏ। ਹਰ ਵੇਲੇ ਦਰਵਾਜ਼ਾ ਖੜਕਾਉਂਦਾ ਰਵੇ, ਇਹ ਨਾ ਦੇਖੇ ਕਿ ਬਈ ਆਪਾਂ ਕਿਹੜੀ ਕੋਈ ਕੀਮਤ ਦੇ ਰਹੇ ਹਾਂ, ਸਾਡੇ ਕੋਲ ਕਿਹੜੀ ਕੀਮਤ ਹੈਗੀ ਦੇਣ ਵਾਸਤੇ। ਪਰ ਜਦੋਂ ਉਹ ਬਖਸ਼ਿਸ਼ ਕਰਨਗੇ, ਇਹਦੀਆਂ ਝੋਲੀਆਂ ਭਰ ਜਾਣਗੀਆਂ ਉਸ ਵੇਲੇ। ਸਤਿਗੁਰ ਕਿਰਪਾ ਕਰਨ, ਦਇਆ ਕਰਨ। ਇਸ ਚੀਜ਼ ਨੂੰ ਜ਼ਰੂਰ ਆਪਾਂ ਵਿਚਾਰਿਆ ਕਰੀਏ ਕਿ ਅਸੀਂ ਕੀ ਲੈਣ ਵਾਸਤੇ ਆਉਂਦੇ ਹਾਂ। ਜਿਸ ਤਰ੍ਹਾਂ ਮੈਂ ਪਹਿਲਾਂ ਬੇਨਤੀ ਕੀਤੀ ਕਿ ਜੇ ਤੇ ਸਿਰਫ ਘਰੋਂ ਸੋਚ ਕੇ ਹੀ ਆਏ ਹਾਂ ਕਿ ਗੱਲਬਾਤ ਕਰਨੀ ਆ, ਬਸ ਬੈਠਣਾ ਵਾ, ਘੰਟਾ ਬਹਿਣਾ, ਕਿਉਂ, ਕਾਹਦੇ ਵਾਸਤੇ? ਕਿਉਂਕਿ ਕੋਈ ਦਿਨ ਐਸਾ ਖਾਲੀ ਨਹੀਂ ਕਿ ਜਿਸ ਤਰ੍ਹਾਂ ਨਹੀਂ, ਪਰ ਉਹ ਚੀਜ਼ ਸਾਡੇ ਕੋਲ ਟਿਕਣੀ ਨਹੀਂ ਹੈ, ਕਿਉਂਕਿ ਗੱਲਾਂ ਬਾਤਾਂ ਨਾਲ ਥੋੜ੍ਹਾ ਬੇਟੇ ਭਾਂਡਾ ਭਰ ਜਾਣਾ ਹੈ। ਕੋਈ ਚੀਜ਼ ਪਦਾਰਥ ਹੋਏਗਾ ਤੇ ਉਹਦੇ ਨਾਲ ਭਰੇਗਾ ਨਾ। ਹੁਣ ਗੱਲਾਂ ਬਾਤਾਂ ਨਾਲ ਤਾਂ ਅਸੀਂ ਥੋੜ੍ਹਾ ਬਹੁਤਾ ਸਾਨੂੰ ਲੱਗ ਜਾਂਦਾ ਉਸ ਵੇਲੇ, ਪਰ ਉਹ ਅਸਲ ਚੀਜ਼ ਜਿਹੜੀ ਆ ਉਹ ਸਤਿਗੁਰਾਂ ਦੇ ਬਚਨਾਂ ਦੇ ਵਿੱਚ ਆਇਆਂ ਹੀ ਮਿਲਣੀ ਹੈ। ਜੇ ਅਸੀਂ ਉਹ ਫੋਲੋ ਕਰਨੀ ਸ਼ੁਰੂ ਕਰਾਂਗੇ ਤੇ ਸਤਿਗੁਰਾਂ ਦੀ ਕਿਰਪਾ ਘਰ ਬੈਠਿਆਂ ਵੀ ਹਰ ਵੇਲੇ ਹੀ ਉਹ ਜਿਹੜੀ ਪ- ਮਹਿਸੂਸ ਹੁੰਦੀ ਹੈ ਕਿ ਹਾਂ ਬਈ ਉਹਨਾਂ ਦੀ ਦਇਆ ਕਿਰਪਾ ਹੈ। ਹੈਂ, ਤੇ ਸਤਿਗੁਰ ਕਿਰਪਾ ਕਰਨ, ਆਪਣਾ ਸੱਚਾ ਪਿਆਰ ਭਰੋਸਾ ਬਖਸ਼ਣ, ਅਸੀਂ ਉਹਨਾਂ ਦੇ ਬਚਨਾਂ ਦੇ ਵਿੱਚ ਰਹਿ ਕੇ ਆਪਣਾ ਜਿਹੜਾ ਜੀਵਨ ਕਮਾ ਸਕੀਏ। ਇਹ ਨਹੀਂ ਕਿ ਸਿਰਫ ਦੋ ਘੰਟੇ ਜਾਂ ਘੰਟਾ ਆ ਗਏ ਇੱਥੇ ਤੇ ਅਸੀਂ ਕਹੀਏ ਕਿ ਬਈ ਅਸੀਂ ਹੋ ਆਏ, ਅਸੀਂ ਮੱਥਾ ਟੇਕ ਅਸੀਂ ਕਰ ਰਹੇ। ਮੱਥਾ ਤੇ ਗੁਰੂ ਮਹਾਰਾਜ ਫਰਮਾਉਂਦੇ ਸੀ ਘਰ ਬੈਠਿਆਂ ਵੀ ਟਿਕ ਜਾਣਾ ਹੈ, ਉੱਥੋਂ ਵੀ ਮਨਜ਼ੂਰ ਕਰ ਲੈਂਦੇ ਨੇ ਉਹ, ਹੈ ਨਾ। ਪਰ ਹਰ ਵੇਲੇ ਇੱਕ ਧਿਆਨ ਰੱਖੀਏ ਕਿ ਸਾਨੂੰ ਹਰ ਵੇਲੇ ਦੇਖਦੇ ਪਏ ਨੇ, ਕਰਦੇ ਪਏ ਨੇ। ਉਹਦੇ ਉਹਨਾਂ ਦੇ ਬਚਨਾਂ 'ਚ ਹਰ ਵੇਲੇ ਰਹੀਏ, ਕੋਈ ਗਲਤੀ ਨਾ ਹੋਵੇ, ਕੁਛ ਨਾ ਹੋਵੇ, ਆਪਣੀ ਡਿਊਟੀ ਕਰਦੇ ਰਹੀਏ। ਸਤਿਗੁਰਾਂ ਦੀ ਦਇਆ ਕਿਰਪਾ ਹਮੇਸ਼ਾ ਹੀ ਵਰਸਦੀ ਰਹਿੰਦੀ ਹੈ। ਰਾਧਾ ਸੁਆਮੀ, ਰਾਧਾ ਸੁਆਮੀ।